ਸਰ ਜੀ, ਸਾਹਮਣੇ ਜੀ।
ਆਈ ਮਗਰ ਕੋਈ ਸਮਝ।
ਸਰ ਜੀ, ਇੱਕ ਮਿੰਟ ਜੀ। ਠੀਕ ਸਰ ਜੀ, ਆ ਫੜਾ ਦਿਓ ਜੀ ਹੋਰ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਜਗ੍ਹਾ ਤੇ ਸਾਰੇ ਸਾਰੇ ਬਹਿ ਜਾਓ, ਕੁਰਸੀਆਂ ਲੱਗੀਆਂ ਹੋਈਆਂ ਨੇ, ਜਿੱਥੇ ਵੀ ਜਗ੍ਹਾ ਮਿਲਦੀ ਆ ਤੇ ਨਾਲ ਮਿਲਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਸੁਭਾਅ ਹੈ, ਜਿਵੇਂ ਅਸੀਂ ਪੰਜਾਬੀ 'ਚ ਕਹਿੰਦੇ ਵੀ ਬੜਾ ਹੀ ਬੀਬਾ ਸੁਭਾਅ ਸਾਡੇ ਮੰਤਰੀ ਸਾਹਿਬ ਦਾ ਹੈਗਾ। ਸੋ ਵਾਰਡ ਨੰਬਰ ਇਕੱਤੀ ਦਾ ਬੜੇ ਲੰਮੇ ਸਮੇਂ ਤੋਂ ਪਹਿਲਾਂ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਬੜਾ ਬੁਰਾ ਹਾਲ ਸੀ।
ਦੇਖੋ ਜੀ, ਅੱਜ ਅ, ਵਾਰਡ ਨੰਬਰ ਇਕੱਤੀ ਚ ਤਕਰੀਬਨ ਚੁਤਾਲੀ ਲੱਖ ਦੀ ਲਾਗਤ ਦੇ ਨਾਲ ਇੰਟਰਲੌਕ ਦੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਵਾਰਡ ਨੰਬਰ ਪੰਦਰਾਂ ਚ ਉੱਥੇ ਤਕਰੀਬਨ ਪੈਂਤੀ ਲੱਖ ਦੀ ਅ, ਜਿਹੜੀ ਲਾਗਤ ਦੇ ਨਾਲ ਇੰਟਰਲੌਕ ਜਿਹੜੀ ਹੈ ਲੱਗਣੀ ਹੈ। ਸੋ ਜਿੱਥੇ ਮੈਂ ਵਧਾਈ ਦਿੰਦਾ ਇਕੱਤੀ ਨੰਬਰ ਵਾਰਡ ਵਾਲਿਆਂ ਤੇ ਪੰਦਰਾਂ ਨੰਬਰ ਵਾਰਡ ਵਾਲਿਆਂ ਨੂੰ, ਉੱਥੇ ਮੈਂ ਧੰਨਵਾਦ ਕਰਦਾ ਅ, ਮੁੱਖ ਮੰਤਰੀ ਸਾਹਿਬ ਦਾ, ਅ, ਜਿਨ੍ਹਾਂ ਦੇ ਅ, ਕਹਿ ਲਓ ਅ, ਯਤਨਾਂ ਸਦਕਾ ਪੂਰੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਹੋ ਰਹੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਐਮਸੀ ਸਾਹਿਬਾਨਾਂ ਨੂੰ ਮੈਂ ਬਹੁਤ ਅ, ਵਧਾਈ ਦਿੰਦਾ, ਜਿਨ੍ਹਾਂ ਦੇ ਵਾਰਡ 'ਚ ਜਿਹੜਾ ਕੰਮ ਹੋ ਰਿਹਾ, ਲੋਕਾਂ ਨੂੰ ਵਧਾਈ ਦਿੰਦਾ, ਕਿਉਂਕਿ ਪਿਛਲੇ ਬੜੇ ਲੰਬੇ ਸਮੇਂ ਦੀ ਜਿਹੜੀ ਇਹ ਡਿਮਾਂਡ ਸੀ। ਤੁਸੀਂ ਗਲੀਆਂ ਦੇ ਜਿਹੜੇ ਇਹਨਾਂ ਦੇ ਹਾਲਾਤ ਵੀ ਜਿਹੜੇ ਆ ਦੇਖ ਸਕਦੇ ਹੋ। ਜਦੋਂ ਮੈਂ, ਮੈਂ ਵਿਰੋਧੀ ਧਿਰ ਦਾ ਐਮਐਲਏ ਸੀ, ਉਦੋਂ ਵੀ ਇੱਥੇ ਆਉਂਦੇ ਸੀ, ਤਾਂ ਉਦੋਂ ਵੀ ਇੱਕੋ ਡਿਮਾਂਡ ਹੁੰਦੀ ਸੀ ਵੀ ਜੀ ਸਾਡੇ ਇੱਥੇ ਗਲੀਆਂ ਦਾ ਬਹੁਤ ਲੰਬੇ ਸਮੇਂ ਤੋਂ ਕੰਮ ਜਿਹੜਾ ਪੈਂਡਿੰਗ ਹੈ, ਇਹ ਕਰਵਾਇਆ ਜਾਵੇ। ਸੋ ਪੂਰੇ ਪੰਜ- ਬ- ਬਰਨਾਲੇ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੇ ਹੈਗੇ, ਜਿੱਥੇ ਪੀਣ ਵਾਲੀਆਂ ਅਹ, ਜਿਹੜੀਆਂ ਪਾਈਪਾਂ ਨੇ ਉਹ ਵੀ ਬਹੁਤ ਜਗ੍ਹਾ ਜਿਹੜੀਆਂ ਗਲੀਆਂ ਹੋਈਆਂ ਨੇਗੀਆਂ, ਉਹਨਾਂ ਨੂੰ ਵੀ ਜਿਹੜਾ ਰਿਪਲੇਸ ਕਰਨ ਦਾ ਕੰਮ ਜਿਹੜਾ ਚੱਲ ਰਿਹਾ। ਕਈ ਇਦਾਂ ਦੇ ਵਾਰਡ ਨੇ ਜਿੱਥੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਜਿਹੜੀਆਂ ਅ, ਪਾਈਪਾਂ ਜਿਹੜੀਆਂ ਪੀਣ ਵਾਲੀਆਂ ਪਈਆਂ ਹੋਈਆਂ ਨੇ ਤੇ ਉਹਨਾਂ 'ਚ ਕਈ ਜਗ੍ਹਾ ਸੀਵਰੇਜ ਵਾਲਾ ਪਾਣੀ ਵੀ ਜਿਹੜਾ ਮਿਕਸ ਹੋ ਕੇ ਆ ਰਿਹਾ। ਸੋ ਉਹ ਵੀ ਅਸੀਂ ਅ, ਪੂਰੀ ਬਰਨਾਲੇ ਵਿੱਚ ਜਿਹੜਾ ਉਹਨਾਂ ਨੂੰ ਅ, ਬਦਲ ਰਹੇ ਹਾਂਗੇ ਤੇ ਜਿੱਥੇ ਜਿੱਥੇ ਸੀਵਰੇਜ ਨਹੀਂ ਪਿਆ ਹੋਇਆ, ਪੂਰੇ ਬਰਨਾਲੇ ਚ ਆਉਣ ਵਾਲੇ ਦਿਨਾਂ 'ਚ ਉੱਥੇ ਸੀਵਰੇਜ ਪਾਉਣ ਦਾ ਵੀ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਜਾਊਗਾ। ਇਹ ਜੀ ਆਹ ਅ, ਅ, ਸਾਰੀਆਂ ਜਿੰਨੀਆਂ ਅ, ਸਬ ਗਲੀਆਂ ਨੇਗੀਆਂ ਇਕੱਤੀ ਨੰਬਰ ਵਾਰਡ ਦੀਆਂ, ਤਕਰੀਬਨ ਉਹਨਾਂ ਸਾਰੀਆਂ ਜਿਹੜੀ ਇਹ ਪੈ ਰਹੀ ਹੈ।
ਆਓ ਜੀ, ਆਓ। ਇੱਧਰਲੀ ਸਾਈਡ, ਇੱਧਰਲੀ ਸਾਈਡ ਆ ਜਾਓ ਜੀ, ਅੱਗੇ ਨਾ ਹੋ, ਅੱਗੇ ਨਾ ਹੋ।
ਬੋਲੇ ਸੋ ਨਿਹਾਲ। ਟਾਈਮ ਕੋਈ ਵੀ ਉਹਨਾਂ ਨੂੰ ਕੰਮ ਲਈ ਫੋਨ ਕਰੋ, ਚੌਵੀ ਘੰਟੇ ਹਾਜ਼ਰ ਰਹਿੰਦੇ ਹਨ।
ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਸਾਡੇ ਵੱਡੇ, ਕਿਉਂਕਿ ਸਾਡੇ ਤਾਂ ਇੱਕ ਘਰ ਵਾਂਗੂ ਹੀ ਚੇਅਰਮੈਨ ਸਾਹਿਬ ਨਾਲ ਜਦੋਂ ਜੀ ਕਰੀਏ ਉਦੋਂ ਜਾ ਵੜਦੇ, ਸਾਡੇ ਵਾਰਡ ਦੇ ਵਿੱਚ ਬਹਿੰਦੇ ਨੇ ਤੇ ਕਦੇ ਵੀ ਕੰਮ ਨੂੰ ਕੋਈ ਜਵਾਬ ਨਹੀਂ ਦਿੰਦੇ।
ਚੋਣਾਂ ਤੋਂ ਪਹਿਲਾਂ ਵੀ ਆ ਬਾਈ ਵਾਲੀਆਂ ਤੋਂ।